ਕਿਉਂਕਿ ਮੈਂ ਇੱਥੇ ਆਪਣੀ ਜ਼ਿੰਦਗੀ ਦੇ ਬਾਰੇ ਤੁਹਾਨੂੰ ਬੋਲਣਾ ਚਾਹੁੰਦੀ ਆ। ਇਹ ਲੋਕ ਮੈਨੂੰ ਹਮੇਸ਼ਾ ਦੇਖਦੇ ਵੀ ਮੈਂ ਬਹੁਤ ਵੱਡਾ ਬੰਦਾ ਆ। ਪਰੰਤੂ ਮੈਨੂੰ ਇਹ ਲੱਗਦਾ ਹੈ ਅੱਜ ਤੋਂ 15 ਸਾਲ ਪਹਿਲਾਂ ਮੈਂ ਬਾਲਾ ਬੰਦਾ ਬਣਿਆ ਸੀ। ਕਿਉਂਕਿ ਬਾਤਨੀ ਮਾਰ ਪੈਂਦੀ ਆ ਰਿਸ਼ਤੇ ਟੁੱਟੇ ਔਰ ਰਿਸ਼ਤੇ ਟੁੱਟਣ ਦੇ ਨਾਲ ਬੰਦਾ ਅੱਖਾਂ ਵਿੱਚ ਆਉਂਦਾ। ਪਹਿਲਾਂ ਮੈਂ ਬਾਦਸ਼ਾਹ ਕਿਉਂ ਸੀ? ਕਿਉਂਕਿ ਮੇਰੇ ਕੋਲ ਇੱਕ ਪਰਤ ਸੀ।

ਕੋਈ ਜੰਮੂ ਨਹੀਂ ਆਇਆ ਤੁਹਾਡੀ ਖੌਂਦ ਦੀ ਭੈਣ ਭਰਾ ਤੁਹਾਡੇ ਸਾਹਮਣੇ ਜਾਗਦਾ ਜਉਂਦਾ ਜਾਗਦਾ ਸਬੂਤ ਹੈ ਦੇਖੋ ਕਿੰਨੀਆਂ ਬੱਚੀਆਂ ਇੱਥੇ ਆਪਣੇ ਪੇਕੇ ਤੋਂ ਆ ਕੇ ਆਉਂਦੇ ਹੈ। ਹੈਲੋ। ਹੋਰ ਕਿੰਨੀ ਸੋਹਣੀ ਜਉਂਤ ਬੰਦੀ ਹੈ। ਇੰਨੀ ਸੋਹਣੀ ਹੈ ਸਟਾਰ ਹਰ ਚੀਜ਼ ਦਾ ਤੁਮਕ ਕੀਤਾ ਗਿਆ ਹੈ। ਬਿਨਾ ਪ੍ਰਮਾਤਮਾ ਦੀ ਕਿਰਪਾ ਤੋਂ ਸੰਭਵ ਨਹੀਂ ਹੋ ਸਕਦਾ। ਜਲਾ ਕਰਦੀਆਂ ਬਹੁਤ ਸੌਖੀਆਂ ਨੇ ਪਰ ਉਹਨਾਂ ਚੀਜ਼ਾਂ ਨੂੰ ਕੋ ਨਮਨ ਘਰ ਦੇ ਨਾਲ ਜਉਂਤ ਬੰਦੇ ਨਾਲ ਸਿਰੇ ਚੜ੍ਹਨਾ ਉਹ ਇੱਕ ਵੱਖਰਾ ਕੰਮ ਹੈ। ਤੋ ਮੈਂ ਅੱਜ ਕਿਸੇ ਹੋਰ ਕੋਲੋਂ ਆਉਂਦੇ ਜਾਣਾ ਸੀ ਤਾਂ ਮੈਂ ਆਜਾਉਣਾ ਇਸ ਕਰਕੇ ਜਾੜਾ ਜੂਰੀ ਸਮਝਿਆ ਕਿਉਂਕਿ 18 ਤਰੀਕ ਨੂੰ ਅੱਗੇ ਮੈਂ ਫਾਈਨਲ ਪ੍ਰੋਗਰਾਮ ਦੇ ਉੱਤੇ ਜਾਣਾ ਆਉਂਦਾ ਸੀ ਤਾਂ ਸਾਡੇ ਕੁਸ਼ਰ ਜੀ ਨੇ ਅਸੀਂ ਪਰਿਵਾਰ ਨਾਲ ਕਿਤੇ ਬਾਹਰ ਜਾਣਾ ਤਾਂ ਮੈਂ ਪਾਲਸ ਨੂੰ ਬਹਾਰ ਹੀ ਲਈ ਉਸਨੂੰ ਵੀ ਮੇਰੀ ਹਾਜ਼ਰੀ ਤੁਸੀਂ ਅੱਜ ਕਬੂਲ ਕਰਿਓ ਤੇ ਜੇ ਕੋਈ ਪ੍ਰੋਗਰਾਮ ਬਣਾ ਹੋ ਜਾਂਦਾ ਤਾਂ ਇਹ ਵਾਰੀ ਤਾਂ ਫਿਰ ਅਸੀਂ ਆ ਗਏ ਕਾ ਇਨੀ ਪਿਆਰ ਇਕ ਬੋਲ ਕਰਦੇ ਹੋਏ ਮੇਰਾ ਸਾਰਿਆਂ ਤੇ ਬਹੁਤ ਬਹੁਤ ਪਿਆਰ ਪ੍ਰਮਾਤਮਾ ਤੁਹਾਡੇ ਪਰਿਵਾਰਾਂ ਤੇ ਤੁਹਾਡੇ ਸਿਰ ਤੇ ਰੱਖੇ ਹੱਥ ਰੱਖ ਕੇ ਤੁਹਾਹੀਂ ਜੁਦਾ ਹਾਂ ਸਾਰਾ ਖੁਆਰ ਨਹੀਂ ਕੀਤਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਨਾਲ ਲੱਤੇ ਹੋਏ